ਦੋਸਤ ਦੋਸਤ ਵਿੱਚ ਫਰਕ ਹੁੰਦਾ, ਦੋਸਤ ਦੋਸਤ ਵਿੱਚ ਫਰਕ ਹੁੰਦਾ। ਕੁਝ ਦੋਸਤ ਹੁੰਦੇ ਖਾਣ ਪੀਣ ਵਾਲੇ, ਕੁਝ ਦੋਸਤਾਂ ਨੂੰ ਘੁੰਮਣ ਦਾ ਠਰਕ ਹੁੰਦਾ, ਕੁਝ ਦੋਸਤਾਂ ਨੂੰ ਘੁੰਮਣ ਦਾ ਠਰਕ ਹੁੰਦਾ। ਜਿਹੜਾ ਦੋਸਤ ਦੋਸਤ ਦੀ ਇੱਜ਼ਤ ਨੂੰ ਉਛਾਲੇ, ਜਿਹੜਾ ਦੋਸਤ ਦੋਸਤ ਦੀ ਇੱਜ਼ਤ ਨੂੰ ਉਛਾਲੇ, ਉਹ ਦੋਸਤ ਨਹੀਂ ਉਹ ਨਰਕ ਹੁੰਦਾ। ਜੋ ਦੋਸਤ ਪਿੱਠ ਉੱਤੇ ਵਾਰ ਕਰਦਾ, ਜੋ ਦੋਸਤ ਪਿੱਠ ਉੱਤੇ ਵਾਰ ਕਰਦਾ, ਉਸ ਦੋਸਤੀ ਦਾ ਬੇੜਾ ਗਰਕ ਹੁੰਦਾ, ਉਸ ਦੋਸਤੀ ਦਾ ਬੇੜਾ ਗਰਕ ਹੁੰਦਾ। ਦੋਸਤੀ ਹੁੰਦੀ ਰੱਬ ਤੋਂ ਮਿਲੀ ਨਿਆਮਤ, ਦੋਸਤੀ ਹੁੰਦੀ ਰੱਬ ਤੋਂ ਮਿਲੀ ਨਿਆਮਤ, ਦੋਸਤੀ ਵਿੱਚ ਨਾ ਕਦੇ ਤਰਕ ਹੁੰਦਾ। ਸ਼ੱਕ ਦੇ ਦਾਇਰੇ ਤੋਂ ਹਮੇਸ਼ਾ ਦੋਸਤੀ ਦੂਰ ਰੱਖੀਏ, ਸ਼ੱਕ ਦੇ ਦਾਇਰੇ ਤੋਂ ਹਮੇਸ਼ਾ ਦੋਸਤੀ ਦੂਰ ਰੱਖੀਏ। ਕੱਢ ਲਈਏ ਜੇ ਕੋਈ ਦਿਲ ਦੇ ਵਿੱਚ ਹਰਖ ਹੁੰਦਾ, ਕੱਢ ਲਈਏ ਜੇ ਕੋਈ ਦਿਲ ਦੇ ਵਿੱਚ ਹਰਖ ਹੁੰਦਾ। ਟੌਂਸੇ ਵਾਲਿਆ ਨਾ ਕਿਸੇ ਦੀ ਦੋਸਤੀ 'ਤੇ ਸ਼ੱਕ ਕਰੀਏ, ਟੌਂਸੇ ਵਾਲਿਆ ਨਾ ਕਿਸੇ ਦੀ ਦੋਸਤੀ 'ਤੇ ਸ਼ੱਕ ਕਰੀਏ। ਸ਼ਿੰਦਿਆ ਸੋਹਣੇ ਯਾਰ ਤੇ ਰੱਬ ਵਿੱਚ ਨਾ ਫਰਕ ਹੁੰਦਾ, ਸ਼ਿੰਦਿਆ ਸੋਹਣੇ ਯਾਰ ਤੇ ਰੱਬ ਵਿੱਚ ਨਾ ਫਰਕ ਹੁੰਦਾ, ਸੋਹਣੇ ਯਾਰ ਤੇ ਰੱਬ ਵਿੱਚ ਨਾ ਫਰਕ ਹੁੰਦਾ, ਯਾਰ ਤੇ ਰੱਬ ਵਿੱਚ ਨਾ ਫਰਕ ਹੁੰਦਾ।